ਮਾਰ ਮਾਰਨਾ ਤਾਂ।
ਬਾਈ ਪੀ ਲਈ ਚਾਹ ਤੂੰ? ਹੈ
ਬਣਾਉਣੀ ਆ ਕਹਿੰਦੀ ਸੀ ਤੇਰੀ ਭਾਬੀ, ਕਹਿੰਦੀ ਚਾਹ ਬਣਾ ਕੇ ਦਿੰਨੀ ਆ।
ਹਾਂ, ਜਿਵੇਂ ਸਵੇਰੇ ਉਹਨੇ ਮੈਨੂੰ ਬਣਾ ਕੇ ਦੇਤੀ।
ਤੈਨੂੰ ਕਿਵੇਂ?
ਹੋਰ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਚਾਹ ਬਣਾ ਕੇ ਦੇ ਦੇ ਕਿ ਮੈਂ ਹੁਣ ਆਈ ਆ ਥੱਕੀ, ਬਣਾਤੀ ਉਹਨੇ ਫਿਰ ਚਾਹ।
ਹੂੰ। ਮੇਰਾ ਨਾਮ ਲੈਤਾ ਨਹੀਂ?
ਨਾ ਤੇਰਾ ਨਾਲ ਰਹਿਣਾ ਮੈਂ, ਤੇਰੇ ਕਿਹੜਾ ਚੱਲਦੀ ਆ।
ਮੈਂ ਤਾਂ ਨਾ ਭੈਣ ਮੇਰੀ ਇੱਕ ਗੱਲ ਸੁਣ ਲੈ ਮੇਰੀ ਇੱਕ, ਮੈਂ ਤਾਂ ਊਂ ਨਹੀਂ ਕੁਛ ਕਹਿੰਦਾ ਵੀ ਰੁੱਸ ਕੇ ਨਾ ਵਗ ਜੇ।
ਅੱਛਾ ਹਾਂ,
ਮੈਂ ਤਾਂ ਮਾਰ ਮਾਰ ਲੈ ਆਪਣੇ ਨਾ ਮੂੰਹ ਰੰਗ ਦਿੰਨਾ।
ਪਤਾ ਤੇਰੇ ਦਿੱਤਾ ਸੁਭਾਅ ਬਾਲਾ ਦਾ।
ਹਾਂ, ਹੋਰ ਦੱਸ, ਮਾਸੜ ਮਾਸੀ ਠੀਕ ਸੀ?
ਸਾਰੇ ਵਧੀਆ, ਤੂੰ ਠੀਕ ਆ? ਲੱਗਦਾ ਨਹੀਂ।
ਮੈਂ ਪੂਰਾ ਸੈੱਟ ਆ।
ਹਾਂ, ਮੈਨੂੰ ਪਤਾ ਤੇਰਾ ਸੈੱਟ ਹੋਣ ਦਾ, ਭਾਬੀ ਨੇ ਕੀਤਾ ਹੋਇਆ ਸੈੱਟ ਤਾਂ ਹੀ ਆ।
ਹੂੰ। ਤੂੰ ਚਾਹੁੰਦੀ ਕੀ ਆ?
ਮੈਂ ਤਾਂ ਕੀ ਚਾਹੁੰਨੀ ਆ, ਉਹ ਦੇਖ ਲੈ ਚਾਂਬਲਾ ਮਾਰੀ ਜਾਂਦੀ ਆ।
ਮਾਰੇ ਨਾ ਤਿੰਨ ਚਾਰ ਰੱਖ ਕੇ ਤੇਰੇ।
ਕਿਹਦੇ? ਮੈਂ ਕੀ ਕਿਹਾ?
ਹੁਣ ਕਹੀਦਾ ਨੀ, ਝੇਡਾਈਆਂ ਕਰਦੀਆਂ, ਮੈਨੂੰ ਦੀਂਦਾ ਨਹੀਂ ਅੰਨਾ ਮੈਂ।
ਮੈਂ ਤੈਨੂੰ ਐਂ ਕਿਹਾ ਕਿ ਤੈਨੂੰ ਵੀ ਨੀ ਚਾਹ ਪੁੱਛਦੀ ਨਾ ਮੈਨੂੰ ਪੁੱਛੇ, ਤੂੰ ਮਾਲਕਾ ਘਰ ਦਾ, ਤੂੰ ਕਿਆ ਕਰਨਾ?
ਮੈਂ ਉਹ ਮੈਂ ਨਾ ਇੱਕ ਗੱਲ ਪਹਿਲੇ ਦਿਨੋਂ ਆਪਦੇ ਮਨ 'ਚ ਬਿਠਾਈ ਆ ਵੀ ਜਨਾਨੀਆਂ ਨਾਲ ਬੋਲਣਾ ਹੀ ਨਹੀਂ। ਭੈਣ ਮੇਰੀ, ਮੈਂ ਤਾਂ ਨਾ ਇਹਨਾਂ ਦੀ ਗੱਲ 'ਚ ਅੱਜ ਆਵਾਂ ਨਾ ਕੱਲ ਨੂੰ ਆਵਾਂ। ਮੈਂ ਚੱਲਿਆ ਹੁਣ ਕਿੰਦਰ ਕੇ ਘਰੇ।
ਕਿਉਂ, ਉੱਥੇ ਕੀ ਹੈ ਤੇਰਾ?
ਉਹ ਮੈਂ ਕੋਈ ਨਾ ਉਹਦੇ ਨਾਲ ਹਿਸਾਬ ਕਿਤਾਬ ਜਿਹਾ ਇੱਕ ਕਹੀ ਫੜ ਕੇ ਲਿਆਉਣੀ ਆ।
ਅੱਛਾ,
ਹੂੰ।
ਤੂੰ ਨਾ ਨਾਲੇ ਭਾਬੀ ਨੂੰ ਸਮਝਾ ਕੇ ਰੱਖਿਆ ਕਰ ਕਿ ਚਾਹ ਚੂਹ ਤੈਨੂੰ ਪਿਆ ਦਿਆ ਕਰੇ।
ਅੱਜ ਨਾ ਮੇਰਾ ਥੋੜਾ ਜਿਹਾ ਬਲੱਡ ਡਾਊਨ ਆ, ਮੈਂ ਤਾਂ ਨਹੀਂ ਬੋਲਦਾ, ਮੈਨੂੰ ਨਾ ਚੱਕਰ ਜਿਹੇ ਆਈ ਜਾਂਦੇ ਆ।
ਚਾਹ ਖਾ ਕੇ ਚਾਰ ਗੋਲੀਆਂ, ਹੁਣ ਇਹਨੂੰ ਚੱਕਰ ਆਉਂਦੇ ਆ।
ਹਾਂ, ਕੀ ਕਹਿੰਦੀ ਆ?
ਮੈਂ ਕਿਹਾ ਚਾਹ ਨਹੀਂ ਪਿਆਈ ਤੈਨੂੰ ਤਾਂ ਚੱਕਰ ਆਉਂਦੇ, ਕਹਿ ਦੇ ਨਾ ਉਹਨੂੰ ਚਾਹ ਬਣਾ ਦੇ, ਨਾਲ ਮੈਂ ਪੀ ਲੂੰ। ਕੁੱਟ ਜਾ, ਕਹਿ ਨਾ, ਬੋਲ ਮਾਰ ਉਹਨੂੰ।
ਕਹਿ ਦੇਣਾ ਕੋਈ ਨਾ, ਤੂੰ ਖੜ ਜਾ ਹੁਣ, ਸ਼ਾਂਤੀ ਰੱਖ, ਤੂੰ ਜਾ ਜਾ ਜਾ, ਮੈਂ ਆਪੇ ਕਹਿ ਦੂੰ।
ਹਾਂ।
ਮੈਂ ਚੱਕਰ ਜੇਗਾ ਤਾਂ ਆਉਣ ਲੱਗ ਗਿਆ। ਮੇਰੇ ਸਾਲੇ ਰਾਹ ਕਿਤੇ ਖਾਦਾ ਨਹੀਂ ਸੀ ਨਾ ਸਿਗਨੇਚਰ ਜਾਂ ਮੈਨੂੰ ਲੱਗਦਾ ਇਹਨੇ ਬੰਨ ਤੇ ਚੱਕਰ ਬਾਹਲੇ ਬੰਨ ਤੇ। ਇੱਕ ਭੁੱਖਾ ਢਿੱਡ ਸੀ। ਚੱਲ ਦੇਖਦਾ ਜਾ ਕੇ ਕਿੰਦਰ ਕੋਲ ਕੀ ਬਣਦਾ।
ਮੁੱਕਦੀ ਨਹੀਂ ਸਾਰਾ ਦਿਨ, ਦੋ ਘੜੀ ਆਰਾਮ ਕਰ ਲਾਂ। ਆਏ ਹਾਏ, ਮਸਾਂ ਨਿਬੜਿਆ ਕੰਮ ਜੇ। ਇੱਕ ਤਾਂ ਉਹ ਵੀ ਮਰ ਜਾਣਾ, ਘਰੇ ਹੀ ਬੈਠਾ ਰਹਿੰਦਾ, ਘਰ ਬੰਨੀ ਝਾਕਦਾ ਨਹੀਂ। ਹੁਣ ਪਤਾ ਨਹੀਂ ਕਿੱਧਰ ਕੌਲੇ ਕੱਸਣ ਵਗ ਗਿਆ, ਆਥਣੇ ਆ ਵੜੂਗਾ, ਨਾ ਪੁੱਛੇ ਵੀ ਘਰੇ ਕੁਛ ਹੈਗਾ ਕਿ ਨਾ, ਲਹੂ ਪੀ ਰੱਖਿਆਗਾ।
ਜੀਤੋ, ਕੀ ਕਰੀ ਜਾਨੀ ਐ ਕੁੜੇ?
ਹਾਂ ਜੇ ਤਾਈ ਬਹਿ ਜਾ, ਕੁਛ ਨਹੀਂ ਆ, ਕੰਮ ਜਿਹਾ ਕਰਕੇ ਹਟੀ ਸੀਗੀ।
ਤੇ ਨਿਬੇੜ ਲਿਆ?
ਹੋਰ ਸਾਰਾ ਦਿਨ ਕੰਮ ਕਿਹੜਾ ਨਿਬੜਦੇ ਆ ਇਹ।
ਆ ਤੁਹਾਡੇ ਨਰਮੇ ਦਾ ਵੀ ਨਿਬੜ ਗਿਆ ਕੁੜੇ ਹੈ?
ਇੱਥੇ ਹੀ ਪਿਆ, ਮੈਨੂੰ ਤਾਂ ਨਾ ਮਹੀਨਾ ਹੋ ਗਿਆ ਉਹਨੂੰ ਕਹੀ ਜਾਂਦੀ ਨੂੰ ਵੀ ਸਿੱਟਿਆ ਸਿੱਟਿਆ ਪਰੇ ਵੇਚਿਆ, ਉਹ ਕਿਹੜਾ ਸੁਣਦਾਗਾ ਮੇਰੀ।
ਉਹ ਭੈਣੇ ਭਾ ਭਾ ਦਾ ਹੋਊ ਵਿਚਾਰ ਪੈਸੇ ਹੋਰ ਵੱਧ ਵੱਟੇ ਜਾਣ।
ਹੋਰ ਆਥਣੇ ਡੱਕ ਕੇ ਫੇਰ ਲੱਗ ਜਾਂਦਾ ਲੜਨ ਮੇਰੇ ਨਾਲ, ਕਿਹੜਾ ਘੱਟ ਹੈਗਾ।
ਅੱਛਾ, ਛਟੀਆਂ ਵੀ ਪੱਟ ਲਏ ਤੁਸੀਂ ਤਾਂ ਹੈਂ?
ਆਹਾਂ ਨੇ ਥੋੜੀਆਂ ਜੀਆਂ।
ਮੇੜ ਤਾਂ ਫਿਰ। ਨਹੀਂ, ਸਾਡਾ ਤਾਂ ਆਪ ਨਹੀਂ ਬਣ ਕੇ ਜਾਂਦਾ, ਕੀ ਕਰੀਏ।
ਹਾਂ, ਕੰਮ ਤਾਂ ਨਿਬੜ ਗਏ।
ਇੱਕ ਮੈਨੂੰ ਤਾਂ ਤੂੰ ਐਂ ਕਰ, ਘੁੱਟ ਚਾਹ ਦੀ ਕਰਕੇ ਦੇਈਂ ਵਧੀਆ ਜੀ।
ਕੋਈ ਨਾ ਤਾਈ, ਚਾਹ ਦੀ ਕੀ ਗੱਲ ਕਰਦੀ ਆ, ਮੈਂ ਦੁੱਧ 'ਚ ਪੱਤੀ ਪਾ ਦਿੰਨੀ ਆ।
ਦੇਖ ਲੈ। ਹਾਂ ਦੇਖ ਲੈ, ਇਹੀ ਜੀ ਹੈ, ਮੇਰੇ ਹੱਥੋਂ ਟੋਪੀਆ ਫੜ ਲਈ।
ਹਾਂ।
ਚਾਹ ਵਾਲਾ। ਹੋਰ ਉਹ ਕੁੜੀ ਆਈ ਸੀ ਮੇਰੀ ਭਾਣਜੀ ਵਿਚਾਰੀ, ਜਿਹੜੀ ਇੱਥੇ ਪੜ੍ਹਦੀ ਹੈ, ਉਹ ਕਹਿੰਦੀ ਮਾਸੀ ਚਾਹ ਕਰ ਲੈ। ਮੈਂ ਕਿਹਾ ਲੈ ਕਰ ਲੈਂਦੀ ਹਾਂ ਘੁੱਟ। ਕਹਿੰਦੀ 2 ਵਜੇ ਹੀ ਕਰੂੰ ਮੈਂ ਤਾਂ।
ਹਾਂ, ਅੱਜ ਐਂ ਕਰੀ ਤਾਈ ਤੇਰੇ ਨਾਲ।
ਹੋਰ ਐਂ ਕਰੀ ਭੈਣੇ ਉਹਨੇ ਤਾਂ।
ਜਮੀ ਸਰਿਆ ਪਿਆ ਤੁਹਾਡੇ ਵਾਲੀ ਦਾ ਤਾਂ, ਤੂੰ ਬੋਲਦੀ ਨੀ, ਮੂਹਰੇ ਮੂਹਰੇ ਕੰਮ ਕਰਦੀ ਆ ਉਹਦੇ, ਤਾਂ ਹੀ ਤਾਂ ਸਿਰ ਚੜਾ ਲਈ।
ਕੰਮ ਤਾਂ ਪੁੱਤ ਕਰਨਾ ਪੈਂਦਾ, ਡਰਦੀ ਮੈਂ ਕਿਹੜਾ ਕਰਦੀ ਹਾਂ, ਉਹ ਭੈੜੀ ਕੋਈ ਵਾਲੀ ਐ, ਸਾਰਾ ਦਿਨ ਲੜਦੀ ਰਹਿੰਦੀ ਐ, ਫਿਰ ਐਂ ਲੱਗਦਾ ਇੱਕ ਆਪਦਾ ਮੁੰਡਾ ਇਹੋ ਜਿਹਾ, ਤੈਨੂੰ ਪਤਾ ਹੈ। ਪਤਾ
ਮੈਂ ਤਾਂ ਤੈਨੂੰ ਉਦੋਂ ਬਥੇਰਾ ਕਹਿੰਦੀ ਸੀ ਵੀ ਆਪੀ ਕਰ ਲੂਗੀ, ਆਪੀ ਕਰ ਲੂਗੀ। ਉਦੋਂ ਤਾਂ ਤੂੰ ਕਹਿ ਦਿੰਦੀ ਸੀ ਮੈਨੂੰ ਉਂਗਲਾਂ ਲਾਉਣੀ ਆ, ਸਾਡੇ ਘਰ 'ਚ ਫਰਕ ਪਵਾਉਣੀ ਆ। ਆਹ ਦੇਖ ਲੈ ਹੁਣ ਸਿਰ 'ਚ ਗਲੀਆਂ ਕਰਦੀ ਆ, ਲੱਗ ਗਿਆ ਪਤਾ?
ਨਹੀਂ, ਉਹ ਪਤਾ ਤਾਂ ਬਥੇਰਾ ਲੱਗ ਗਿਆ, ਪਤਾ ਤਾਂ ਉਦੋਂ ਹੀ ਲੱਗ ਗਿਆ ਸੀ ਵਿਆਹ ਵੇਲੇ ਵੀ ਤੇਜ਼ ਐ ਇਹ। ਗੱਲ ਕਰ, ਮੈਂ ਹੁਣ ਆਪਦੇ ਮੁੰਡੇ ਕੰਨੀ ਵੇਖਦੀ ਆ, ਉਹ ਹੁਣ ਕੁਛ ਨਾ ਕੁਛ ਖਾ ਕੇ ਆ ਜਾਂਦਾ, ਫਿਰ ਆਇਆ ਵੀ ਉਹ ਨਾ ਛੱਡ ਕੇ ਵਗ ਜੇ ਘਰ। ਅੱਜ ਕੱਲ੍ਹ ਕੀ ਜਵਾਨਾ ਹੀ ਇਹੋ ਜਿਹਾ ਆ ਰਿਹਾ ਹੈ।
ਹਾਂ, ਗੱਲ ਵੀ ਸਹੀ ਆ, ਊਂ ਤਾਂ ਉਹਨੂੰ ਹੁੰਦਾ ਵੀ ਨਹੀਂ ਸੀਗਾ, ਪਰ ਹੁਣ ਤਾਂ ਬਾਹਲੇ ਕਰਨ ਲੱਗ ਗਿਆ ਨਾ ਸੇਜ।
ਹਾਂ। ਨਹੀਂ ਪੁੱਤ, ਹੁੰਦਾ ਤਾਂ ਕਿਉਂ ਨਹੀਂ ਸੀ, ਜ਼ਮੀਨ ਸੀ ਸੁੱਖ ਨਾਲ, ਐ ਤਾਂ 10 ਕਿੱਲੇ ਆਉਂਦੀ, ਉਹ ਜ਼ਮੀਨ ਦੇ ਸਿਰ ਤੇ ਹੀ ਹੋ ਗਿਆ। ਗੱਲ ਕਰ, ਹੁਣ ਥੋੜਾ ਜਿਹਾ ਵੱਧ, ਪਤਾ ਨਹੀਂ ਕੀ ਖਾਇਆ ਹੁੰਦਾ ਕਿਸੇ ਨਾਲ ਰਲ ਕੇ, ਪਤਾ ਨਹੀਂ ਗੋਲੀ ਗੱਟਾ ਖਾ ਲੈਂਦਾ ਕੋਈ।
ਕੁਛ ਤਾਂ ਇਹ ਚੱਕ ਦਿੰਦੀ ਹੋਊਗੀ, ਘਰੇ ਆਉਂਦੇ ਨੂੰ ਕਿਹੜਾ ਬੈਠਣ ਦਿੰਦੀ ਹੋਣੀ।
ਹੋਰ ਬਸ ਉਹ ਤਾਂ ਹੀ ਰਹਿੰਦਾ ਗੁੰਮ ਸੁੰਮ ਜਿਹਾ ਬਣਿਆ, ਤੇ ਉਹਦੇ ਉੱਤੋਂ ਦੀ ਹੋ ਰਹੀ ਹੈ ਭੈਣੇ ਹੁਣ। ਹੁਣ ਉਹ ਤਾਂ ਆਪਦੀਆਂ ਚਲਾਉਂਦੀ ਆ, ਜਿੰਨਾ ਚਿਰ ਉਹਦੀਆਂ ਚੱਲਣਗੀਆਂ ਤਾਂ ਫਿਰ ਕਰਨਾ ਹੀ ਪਊ ਸਾਰਾ ਧੰਦਾ ਤਾਂ।
ਉਹਦੇ ਕੀ, ਉਹ ਤਾਂ ਸਾਰਿਆਂ ਦੇ ਉੱਤੋਂ ਦੀ ਹੋ ਰਹੀ ਹੈਗੀ ਤੇ ਐਂ ਰਹਿੰਦੀ ਹੈ ਪੈਨੀ ਪੱਚਰੀ।
ਹਾਂ। ਹੋਰ ਐਂ ਰਹਿੰਦੀ, ਉਹਨੂੰ ਤਾਂ ਕੰਮ ਕੁੰਮ ਦਾ ਪੂਰਾ ਫਿਕਰ ਨਹੀਂ, ਨਾ ਘਰ ਦਾ ਫਿਕਰ ਹੈ। ਪਤਾ ਨਹੀਂ ਹੁਣ ਮੈਨੂੰ ਤਾਂ ਐਂ ਐ ਸੋਚ ਆ ਵੀ ਆਪਦਾ ਮੁੰਡਾ ਇਹੋ ਜਿਹਾ ਹੋਇਆ ਫਿਰਦਾ, ਨੂੰਹ ਚੱਕਵੀਂ ਆ ਗਈ, ਪਤਾ ਨਹੀਂ ਘਰ ਬੰਨੂਗੀ ਕਿ ਨਾ, ਬਸ ਇਹੀ ਫਿਕਰਾਂ 'ਚ ਮਰੀ ਜਾਂਦੀ ਆ।
ਤਾਈ ਮੈਂ ਤਾਂ ਤੈਨੂੰ ਜੇ ਮੇਰੀ ਮੰਨਦੀ ਆ, ਮੈਂ ਤਾਂ ਤੈਨੂੰ ਇਹੀ ਰਾਏ ਦਿੰਨੀ ਆ, ਡੱਕਾ ਨਾ ਤੋੜਿਆ ਕਰ ਕੰਮ ਦਾ। ਕਦੇ ਕਦੇ ਕਰ ਮੇਰੇ ਤਾਂ ਗੋਡੇ ਦੁਖਦੇ ਆ, ਕਦੇ ਕਦੇ ਕਰ ਮੇਰਾ ਸਿਰ ਦੁਖਦਾ, ਬਹਾਨੇ ਲਾ ਕੇ ਬੈਠੀ ਰਿਹਾ ਕਰ ਮੰਜੇ ਤੇ।
ਕਿਵੇਂ ਬਹਿ ਜਾ ਪੁੱਤ, ਇੰਨਾ ਕੁ ਤਾਂ ਮੈਨੂੰ ਵੀ ਪਤਾ ਹੈ, ਪਰ ਗੋਡੇ ਦੁਖਦੇ ਤੋਂ ਵੀ ਕਰਨਾ ਪਊ, ਜੇ ਦੁਖਦਾ ਸਿਰ ਦੁਖਦਾ ਤਾਂ ਵੀ ਕੰਮ ਤਾਂ ਕਰਨਾ ਹੀ ਪਊਗਾ, ਭਾਵੇਂ ਦੀ ਕੁਛ ਹੀ ਦੁਖਦਾ ਭਾਵੇਂ ਦੀ ਨਹੀਂ ਦੁਖਦਾ।
ਉਹ ਕਿਵੇਂ ਕਰਾਊਗੀ? ਜ਼ਮੀਨ 'ਚ ਤੇਰਾ ਨਾਂ ਹੈਗਾ, ਤੇਰੇ ਨਾਂ ਗੀ, ਹਜੇ ਕਿਹੜਾ ਤੇਰੇ ਮੁੰਡੇ ਦੇ ਨਾਂ ਹੋ ਗਈ ਨਾਲੇ ਸਾਰੀ।
ਉਹ ਪੁੱਤ ਘਰ ਵਸਾਉਣ ਦੇ ਮਾਰੇ ਸੌ ਪੰਗੇ ਕਰਦੇ ਆ, ਜੀ ਤਾਂ ਬਥੇਰਾ ਕਰਦਾ ਵੀ ਫੜ ਕੇ ਬਾਂਹ ਕੱਢਦਾ ਕਰੋ, ਪਰ ਫੇਰ ਨਹੀਂ ਹੈ ਉਹ ਹੁੰਦਾ, ਕੱਢੀ ਜਾਂਦੀ।
ਫਿਰ ਹੁਣ ਫਿਰ ਹੁਣ ਹਾਂ ਸੋਚ ਸੋਚ ਕੇ ਫਿਰ ਆਪ ਨੌਕਰਾਣੀ ਬਣੀ ਰਹਿ, ਕੰਮ ਕਰੀ ਚੱਲ ਸਾਰਾ।
ਚੱਲ ਕੋਈ ਨਾ ਪੁੱਤ, ਨਕਰਾਣੀ ਤਾਂ ਕੰਮ ਤਾਂ ਕਰਨੀ ਨੇ, ਪਹਿਲਾਂ ਵੀ ਕੰਮ ਕਰਦੀ ਐਡੇ ਹੋਏ ਆ। ਚੱਲ ਕਰ ਲਾ ਘੁੱਟ ਚਾਹ ਦੀ ਫਿਰ।
ਚਾਹ ਤਾਂ ਕਰ ਲੈਨੀ ਆ। ਚੱਲ ਪਹਿਲਾਂ ਤਾਂ ਗੱਲ ਹੋਰ ਸੀ, ਫਿਰ ਹੁਣ ਤਾਂ ਲਿਆਂਦੀ ਹੈਗੀ, ਕਿਹੜਾ ਉਹਦਾ ਚਾਰ ਪਾਉਣਾ ਕੰਮ ਕਰਾਇਆ। ਕਰਾਇਆ ਕਰ ਕੰਮ ਤਾਈ ਸਾਰਾ ਉਹ ਤੋਂ।
ਦੇਖ ਲੈ ਕਿਵੇਂ ਲੂਤੀਆਂ ਲਾਈ ਜਾਂਦੀ ਆ। ਪਹਿਲਾਂ ਤਾਂ ਮੈਨੂੰ ਸ਼ੱਕ ਹੀ ਸੀ, ਅੱਜ ਤਾਂ ਮੈਨੂੰ ਪਤਾ ਹੀ ਲੱਗ ਗਿਆ ਇਹੀ ਭਰਦੀ ਆ ਕੰਨ।
ਗੱਲ ਸੁਣਨੀ ਜੀਤੋ, ਕਿਵੇਂ ਤੂੰ ਪੁੱਟ ਪੁੱਟ ਸਿਖਾਈ ਜਾਨੀ ਆ ਤੇ ਤੇਰੇ ਕੋਲ ਆ ਕੇ ਬਹਿੰਦੀ ਆ, ਤੂੰ ਹੀ ਕੰਨ ਭਰਦੀ ਆ ਇਹਦੇ ਫਿਰ।
ਨਹੀਂ ਮੀਤੋ, ਮੈਂ ਤੇਰੀ ਗੱਲ ਨਹੀਂ ਕਰੀ ਹੈਗੀ, ਮੈਂ ਤਾਂ ਹੋਰ ਕਿਸੇ ਦੀ ਗੱਲ ਕਰਦੀ ਸੀ। ਉਹੀ ਤੇਰੇ ਤਾਂ ਕੰਨ ਵੱਜਦੇ ਰਹਿੰਦੇ, ਲੜਾਈ ਨੂੰ ਤਾਂ ਛੁਰੀ ਵਾਂਗੂ ਤਿੱਖੀ ਰਹਿੰਦੀ ਹੈਗੀ।
ਨਹੀਂ ਲੜਾਈ ਨੂੰ ਕਿਹੜਾ, ਤੂੰ ਤਾਂ ਸ਼ਰੇਆਮ ਹੀ ਮੁੱਕਰੀ ਜਾਂਦੀ ਆ ਕੁੜੇ। ਮੈਂ ਆਪਦੇ ਕੰਨੀ ਤਾਂ ਗੱਲ ਸੁਣੀ ਆ ਹੁਣ।
ਲੈ ਤੇਰੇ ਤਾਂ ਉਹੀ ਕੰਨ ਵੱਜਦੇ ਰਹਿੰਦੇ ਹੈਗੇ ਕਿ ਕਿੱਡੀ ਦੂਰੋਂ ਲੜਨ ਦੀ ਮਾਰੀ ਆਈ ਹੈ ਉਰੇ ਮੇਰੇ ਨਾਲ।
ਓਏ ਭੈਣੇ, ਲੜਨ ਦੀ ਮਾਰੀ ਨਹੀਂ ਆਈ, ਇਹ ਕਿਹੜੇ ਵੇਲੇ ਦੀ ਆਈ ਆ? ਮੈਂ ਕਿਹਾ ਚੱਲ ਦੇਖ ਕੇ ਆਉਣੀ ਆ ਕਿਹਦੇ ਕੋਲ ਗਈ ਆ। ਆ ਤੁਸੀਂ ਰਲ ਮਿਲ ਕੇ ਕਰਦੀਆਂ ਚੁਗਲੀਆਂ, ਤਾਂ ਹੀ ਤਿੰਨ ਤਿੰਨ ਘੰਟੇ ਇਹ ਘਰੇ ਨਹੀਂ ਜਾਂਦੀ।
ਵਿਚਾਰੀ ਢਿੱਡ ਫਰੋਲਣ ਆ ਗਈ, ਦੱਸ ਮੈਂ ਕੀ ਸੱਦ ਕੇ ਲਿਆਈ ਹੈਗੀ ਇਹਨੂੰ?
ਨਾ ਢਿੱਡ ਫਰੋਲਣ ਨੂੰ ਕੀ ਹੋਏਗਾ? ਸਾਡੇ ਘਰੇ ਕਾਹਦੀ ਘਾਟ ਆ?
ਤੂੰ ਤਾਂ ਨਹੀਂ ਬਣਾਉਂਦੀ ਹੈਗੀ, ਘਾਟ ਤਾਂ ਕਾਸੇ ਦੀ ਵੀ ਨਹੀਂ। ਜਿਹੜਾ ਵਿਚਾਰੀ ਦੇ ਹੱਥ 'ਚ ਟੋਪੀਆ ਫੜਿਆ ਚਾਹ ਵਾਲਾ, ਯਾਦ ਕਰ ਲਾ।
ਫੁੱਟ ਗਈ ਨਾ, ਫੁੱਟ ਗਈ ਨਾ ਆਪੇ ਕਹਿੰਦੀ ਆ ਕਿ ਅਸੀਂ ਗੱਲਾਂ ਨਹੀਂ ਕਰਦੀਆਂ। ਜੇ ਤੈਨੂੰ ਇਹਨੇ ਦੱਸਿਆ ਫੇਰ ਹੀ ਤੈਨੂੰ ਪਤਾ।
ਨਹੀਂ ਵਿਚਾਰੀ ਉਹ ਕਹਿੰਦੀ ਸੀ ਘੁੱਟ ਚਾਹ ਦੀ ਬਣਾ ਦੇ, ਦੱਸ ਕੀ ਹੋ ਰਿਹਾ ਨੇ ਗੱਲ ਕਰੀਏ ਮੇਰੇ ਕੋਲੇ।
ਭੈਣੇ, ਮੈਂ ਘੁੱਟ ਚਾਹ ਦੇ ਨੂੰ ਕੁਛ ਨਹੀਂ ਆਖਿਆ। ਮੈਂ ਆਖਿਆ 2 ਵਜੇ ਸਾਰੇ ਟੱਬਰ ਦੀ ਚਾਹ ਧਰਾਂਗੇ, ਨਾਲੇ ਤੇਰਾ ਤਾਂ ਮਤਲਬ ਹੀ ਨਹੀਂ ਸਾਡੇ ਘਰ ਚ ਗਰਦੌਰੀ ਕਰਨ ਦਾ।
ਫਿਰ ਚੱਲ ਫੇਰ ਕੀ ਹੁੰਦਾ ਸੀ ਜੇ ਵਿਚਾਰੀ ਪਹਿਲਾਂ ਬਣਾ ਲੈਂਦੀ, ਦੋ ਦੀ ਕਿਹੜਾ ਇਹ ਵੱਜੀ ਹੋਈ ਆ।
ਆਪਦੇ ਤਾਂ ਭੈਣੇ ਤੇਰੇ ਸੱਸ ਹੈ ਹੀ ਨਹੀਂ, ਕੱਲ ਮਸੱਲੀ ਆਂਗੀ ਕਰ ਰਹੀ ਨਹੀਂ ਸਾਰਾ ਦਿਨ ਆਪਦੀਆਂ ਮਨ ਮਰਜ਼ੀਆਂ ਨਾਲ। ਜਿਹਦੇ ਸੱਸਾਂ ਨੇ ਨਾ ਉਹਨਾਂ ਨੂੰ ਪੁੱਛ ਕੇ ਦੇਖ।
ਜੇ ਮੇਰੇ ਹੁੰਦੀ ਨਾ, ਤੇਰੇ ਵਾਲੀ ਨਹੀਂ ਕਰਦੀ ਸੀ ਮੈਂ ਜਿਵੇਂ ਤੂੰ ਕਰਦੀ ਆ।
ਕਾਨੂੰਨ ਨਹੀਂ ਸੀ ਕਰਦੀ, ਜਿਹੜਾ ਕਹਿੰਦੇ ਬਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ। ਹਾਂ।
ਕੋਈ ਨਾ, ਬੁਢੇਪਾ ਤੇਰੇ ਤੇ ਵੀ ਆਊਗਾ, ਫੇਰ ਪੁੱਛੂੰ ਤੈਨੂੰ ਮੈਂ।
ਨਹੀਂ, ਮੇਰੇ ਤੇ ਤਾਂ ਬੜਾ ਪਾਊਗਾ ਨਾ, ਤੂੰ ਆਈ ਰਹੇਂਗੀ ਚਲਕ ਚੰਦਾ।
ਤੇ ਫਿਰ ਜੇ ਮੈਂ ਐ ਕਰਦੀ ਫਿਰ ਮੇਰੇ ਨਾਲ ਹੋ ਜਾਂਦਾ, ਮੈਂ ਤਾਂ ਕੋਈ ਨਹੀਂ ਕਰਦੀ ਹੈਗੀ ਤੇਰੇ ਵਾਲੀ।
ਐਵੇਂ ਨਾ ਕਿਸੇ ਦੇ ਘਰ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਜਿੰਨਾ ਚਿਰ ਅੱਖੀ ਦੇਖੀਏ ਨਾ ਕੰਨੀ ਸੁਣੀਏ ਨਾ। ਹਾਂ।
ਅਸੀਂ ਕਿਹੜਾ ਬਗਾਨੇ ਆਗੇ, ਅਸੀਂ ਆਪਦੇ ਆ
ਕੁੜੀ ਚੁੱਪ ਕਰ।
ਚੁੱਪ ਕਰ ਕੀ ਆ?
ਤੁਹਾਡੇ।
ਤੂੰ ਦੋ ਦੋ ਟਕੇ ਦੀਆਂ ਤੋਂ ਗੱਲਾਂ ਕਰਾਉਣੀ ਆ, ਜੇ ਆ ਕੇ ਇੱਥੇ ਬਹਿਨੀ ਤਾਂ ਅਗਲੀ ਗੱਲਾਂ ਕਰਦੀ ਆ ਮੈਨੂੰ।
ਨੀ ਕੀ ਗੱਲਾਂ ਕਰਤੀਆਂ? ਉਹ ਤਾਂ ਹੁਣ ਦੋ ਤੂੰ ਕਹੀ ਜਾਂਦੀ ਹੈ, ਦੋ ਉਹ ਕਹੀ ਜਾਂਦੀ ਹੈ, ਕੋਈ ਗੱਲ ਆ ਲੜਨ ਵਾਲੀ ਭਲਾਂ ਦੀ?
ਫਿਰ ਤੈਨੂੰ ਕੀ ਲੋੜ ਆ ਮੇਰੀਆਂ ਗੱਲਾਂ ਇਹਦੇ ਕੋਲੇ ਆ ਕੇ ਕਰਨ ਦੀ? ਇਹ ਡੀਸੀ ਲੱਗੀ ਆ ਮੇਰੇ ਤੇ।
ਚਾਚੀ ਚੁੱਪ ਕਰਾ ਲੈ ਇਹਨੂੰ, ਮੈਂ ਤੈਨੂੰ ਦੱਸਾਂ ਤਾਈ, ਨਹੀਂ ਮੈਥੋਂ ਹੋਰ ਕੁਛ ਹੋ ਜਾਊਗਾ ਇੱਥੇ।
ਮੈਂ ਤਾਂ ਕਰਦੀ ਨੜ ਗਿਆ ਚੁੱਪ। ਹੋਰ ਕੁਛ ਕੀ ਹੋ ਜਾਣਾ, ਕਰ ਹੀ ਲੈ ਤੂੰ।
ਭੇਜ ਦੇ ਇਹਨੂੰ।
ਮੈਂ ਤਾਂ ਜਮਾ ਨਹੀਂ ਜਾਂਦੀ, ਫਿਰ ਇਹਨੂੰ ਵੀ ਕਿਉਂ ਬਿਠਾਉਣੀ ਆ?
ਬਈ ਇਹ ਤਾਂ ਮੇਰੀ ਤਾਈ ਆ, ਇਹ ਤਾਂ ਤੇਰੇ ਤੋਂ ਪਹਿਲਾਂ ਵੀ ਆਉਂਦੀ ਸੀ, ਇਹ ਕਿਹੜਾ ਹੁਣ ਨਵੀਂ ਆਉਣ ਲੱਗੀ ਹੈਗੀ।
ਚੱਲ ਘਰੇ ਬੇਬੇ, ਚੱਲੀਏ।
ਇਹ ਨਹੀਂ ਜਾਂਦੀ, ਮੈਂ ਵੀ ਦੇਖਦੀ ਆ ਕਿਵੇਂ ਲੈ ਕੇ ਜਾਂਦੀ ਆ। ਚਾਹ ਪੀ ਕੇ ਤੇ ਪਿਆ ਕੇ ਤੋਰੂੰਗੀ ਮੈਂ ਤਾਂ।
ਪਿਆ ਕੇ ਤੋਰੂਗੀ ਇਹ ਚਾਹ, ਆਪ ਹੀ ਰੱਖ ਲੈ, ਘਰੀ ਰੱਖ ਲੈ।
ਰੱਖ ਲੂੰਗੀ, ਰੋਟੀ ਤੋਂ ਨਹੀਂ ਡਿੱਗੀ ਹੋਈ, ਤੇਰੇ ਵਾਲੀ ਨਹੀਂ ਕਰਦੀ ਹੈਗੀ, ਮੈਂ ਦੱਸਾਂ ਤੈਨੂੰ।
ਕੀ ਹਾਲ ਕਰਦੀ ਆ।
ਬਾਈ ਜਾ ਤਾਈ, ਮੈਂ ਬਣਾ ਕੇ ਲਿਆਉਣੀ ਆ, 2 ਮਿੰਟ ਚ ਬਣਾ ਲਿਆਉਂਗੀ ਚਾਹ।
ਤੂੰ ਚੱਲ ਬੇਬੇ, ਘਰੇ ਚੱਲ ਗਾਹਾਂ।
ਨੀ ਮੈਂ ਤਾਂ ਉਧਰ ਜਾ ਕੇ ਆਉਣੀ ਆ ਦਰਜੀਆਂ ਦੇ, ਮੈਂ ਆਹ ਦਿੱਤਾ ਸੀ ਸਿਉਣਾ ਸੂਟ ਜਿਹਾ, ਉਹ ਫੜ ਕੇ ਲਿਆਉਣੀ ਆ।
ਕਿੱਧਰ ਜਾ ਕੇ ਆਉਣੀ ਆ? ਚੱਲ ਸ਼ੁਕਰ ਆ ਭੈਣੇ ਸੂਟ ਫੜ ਲਿਆ ਉਹਦਾ, ਨਹੀਂ ਤਾਂ ਮੇਰੇ ਪਾਇਆ ਤੀ ਮੱਚੀ ਜਾਨੀ ਰਹਿਣੀ ਹੈਗੀ।
ਉੱਧਰ ਨੀ ਮੈਂ ਕਿਹੜਾ ਪਾ ਕੇ ਤਾਂ ਆਉਣ ਜਾਣ ਵਾਸਤੇ ਸਮਿਆਇਆ।
ਤੇ ਮੈਂ ਤਾਂ ਹੀ ਕਹਿੰਦੀ ਆ ਚੱਲ ਵਧੀਆ ਹੋਇਆ ਸਮਿਆ ਲਿਆ। ਚੱਲ ਆਇਆ ਹੁਣ ਚੱਲੀਏ ਘਰੇ, ਇੱਥੇ ਹੀ ਬਹਿ ਜਾਨੀ ਆ ਜੀ ਲਾ ਕੇ।
ਚੱਲ ਤੂੰ ਚੱਲ।
ਬਹਿ ਜਾ ਤਾਈ ਬਹਿ ਜਾ, ਚਾਹ ਬਣ ਗਈ 2 ਮਿੰਟ ਚ ਬਣ ਗਈ, ਮੈਂ ਪਾ ਕੇ ਲਿਆਉਣੀ ਆ, ਫਿਰ ਉਹ ਖਰਾਬ ਜਾਊਗੀ ਹੁਣ ਬਣਾਈ। ਬਹਿ ਜਾ ਤੂੰ ਵੀ ਬਹਿ ਜਾ।
ਰੱਜੀ ਤੇ ਆਈ ਆ ਭੈਣੇ ਤੇਰੀ ਚਾਹ ਤੋਂ ਲੋੜ ਨਹੀਂ ਹੈਗੀ।
ਇਹ ਤਾਂ ਪਰਿੰਦਾਂ ਨੂੰ ਕਹਿੰਦੇ ਨੇ।
ਨਾਲੇ ਜੇ ਇਦੋਂ ਮੁੜ ਕੇ ਮੈਨੂੰ ਗੱਲਾਂ ਜਿਹੀਆਂ ਕਰਦੀਆਂ ਇੱਥੇ ਹੈਗੀਆਂ ਨਾ, ਮੈਥੋਂ ਬੁਰਾ ਕੋਈ ਨਹੀਂ।
ਮੈਂ ਕੀ ਤੇਰੀ ਗੱਲ ਕਰੀ ਐ? ਉਹ ਤਾਂ ਵਿਚਾਰੀ ਨੇ ਊਂ ਗੱਲ ਕਰੀ ਸੀਗੀ।
ਆ ਸਾਡਾ ਘਰ ਪੱਟਣ ਨੂੰ ਫਿਰਦੀਆਂ ਸਾਡੀ ਬੁੜੀ ਨੂੰ ਸਿਖਿਆ ਕੇ, ਇਹੀ ਜੀ ਇਹ ਲਾਈ ਲੱਗ ਜਿਹੜੀ ਤੇਰੇ ਮਗਰ ਲੱਗਦੀ ਆ।
ਨਹੀਂ, ਇਹਦੇ ਮਗਰ ਮੈਂ ਕੀ ਲੱਗ ਗਈ? ਉਹ ਤਾਂ ਉਸ ਵੇਲੇ ਕੀ ਗੱਲਾਂ ਕਰਦੀਆਂ ਸੀ, ਤੈਨੂੰ ਤਾਂ ਇਹੀ ਚੁਗਲੀਆਂ ਲੱਗ ਗਈਆਂ।
ਕਰਦੀਆਂ ਸਬਾਈ ਕੀ ਗੱਲ, ਸਬਾਈ ਕੀ ਗੱਲ, ਆਪਦੇ ਭੈਣਾਂ ਭਰਾਵਾਂ ਦੀਆਂ ਕਰ ਲਓ, ਆਪਦੇ ਪੇਕੇ ਦੀਆਂ ਕਰ ਲਓ, ਮੇਰੀਆਂ ਇੱਥੇ ਹੁੰਦੀਆਂ ਤੁਹਾਨੂੰ
ਬਾਈ ਇਹ ਤਾਂ ਹੀ ਪਾ ਕੇ ਲਿਆਉਣੀ। ਫਿਰ ਤੇਰੀ ਤਾਂ ਕੋਈ ਗੱਲ ਹੀ ਨਹੀਂ ਕਰੀ ਇਹਨੇ, ਇਹਨੇ ਤਾਂ ਕਿਸੇ ਦੀ ਹੋਰ ਗੱਲ ਕਰੀ ਸੀਗੀ।
ਨਹੀਂ ਪਤਾ। ਇਹਨੇ ਝੂਠ ਤੂਫਾਨ ਮਾਰਦੀਆਂ ਦੋਨੇ ਗੱਪਾਂ ਦੀਆਂ ਮਾਵਾਂ ਗੀਆਂ। ਆ ਜੀ ਹੁਣ ਛੇਤੀ, ਇੱਥੇ ਬਹਿ ਜੂਗੀ ਜੀ ਲਾ ਕੇ।
ਅਰੇ ਚਾਹ ਤਾਂ ਪੀ ਜਾ, ਚਾਹ ਪੀ ਜਾ ਕੁੱਟ। ਚੱਲ ਵਧੀਆ ਹੋ ਗਿਆ ਬਾਗੀ।
ਨਹੀਂ, ਨਾ ਪੀਣ ਦੇ।
ਇਹ ਤਾਂ ਐਂ ਰਹਿੰਦੀ ਆ ਨਾ, ਬਾਹਲੀ ਹਕਾਰੀ ਹੋਈ ਆ। ਮੈਂ ਤਾਂ ਕਹਿੰਦੀ ਇੱਕ ਦਿਨ ਦੇ ਲਾ ਗੋਡਿਆਂ ਥੱਲੇ, ਨਾਲ ਤੇਰੇ ਮੈਂ ਲੱਗ ਜੂੰਗੀ, ਕੁਛ ਨਹੀਂ ਹੁੰਦਾਗਾ।
ਨਹੀਂ ਮੈਂ ਗੋਡੇ
ਬਾਅਦ ਚ ਤਾਂ ਰਾਜੀ ਬੰਦਾ ਹੀ ਹੁੰਦਾਗਾ।
ਨਹੀਂ, ਮੈਂ ਗੋਡੇ ਥੱਲੇ ਐ ਕਿਵੇਂ ਦੇ ਲੂੰਗੀ? ਫਿਰ ਵੀ ਨੂੰਹ ਆ ਮੇਰੀ।
ਫਿਰ ਨੂੰਹ ਤਾਂ ਸਿਰ ਤੇ ਨਚਾ ਲੈ ਇਹਨੂੰ, ਤਾਈਓ ਤਾਂ ਤੈਥੋਂ ਕੰਮ ਕਰਾਉਂਦੀ ਆ ਸਾਰਾ।
ਚੱਲ ਕੋਈ ਨਾ, ਕੰਮ ਤਾਂ ਕਰਨੀ ਹੀ ਹੈ।
ਜ਼ਮੀਨ ਤੇਰੇ ਨਾਂ ਗਈ ਤੇਰੇ, ਇਹਨੂੰ ਨੌਕਰਾਣੀ ਬਣਾ ਲੈ। ਇਹ ਤਾਂ ਨਾ ਤੇਰਾ ਜਦੋਂ ਕਰ ਲਈ ਸਿੱਧੀ ਪੈਰ ਧੋ ਧੋ ਕੇ ਪੀਆ ਕਰੂਗੀ ਫੇਰ।
ਇਹ ਮੇਰਾ ਮੁੰਡਾ ਨਹੀਂ ਕਿਸੇ ਪਾਸੇ ਦਾ, ਉਹ ਨਹੀਂ ਚੱਜਦਾ ਹੈਗਾ। ਜੇ ਮੇਰਾ ਮੁੰਡਾ ਚੱਜਦਾ ਹੋਵੇ ਫਿਰ ਇਹਦੀ ਕੀ ਤਾਕਤ ਆ ਵੀ ਇਹ ਬੋਲ ਜੇ ਤੇ ਮੈਥੋਂ ਕੰਮ ਕਰਾ ਲੇ।
ਹਾਂ ਵੀ ਗੱਲ ਸਹੀ ਹੈ।
ਹੋਰ ਚੰਗਾ, ਪਾ ਲਿਆ ਘੁੱਟ ਪੀ ਜਾਨੀ ਹੈ, ਹੋਰ ਕੀ ਹੈ ਇਹ ਤਾਂ।
ਚੱਲ ਮੈਂ ਚਾਹ ਪਾ ਕੇ ਲਿਆਉਣੀ ਆ।
ਆਏ ਆ ਮੇਰੇ ਦਾ।
ਓਏ ਅੱਜ ਕਿਵੇਂ ਆਲਿਆ ਧੁੱਪੇ ਜੇ ਬੈਠਾ ਹੈ ਕਿ ਸਰੀਰ ਨਹੀਂ ਬਣਿਆ?
ਉਹ ਆ ਜਾ ਕਿੰਦਰਾ, ਬਹਿ ਜਾ।
ਉਹ ਬੈਠਦਾ ਸੀ, ਮੈਨੂੰ ਕੰਮ ਹੈ।
ਲੈ ਫਿਰ ਮੈਨੂੰ ਖੜਾ ਕਰ ਲਾ।
ਅੱਜ ਤੇ ਧੁੱਪ ਸੇਕਦਾ ਸੀ।
ਉਹ ਧੁੱਪ ਕਿੱਥੇ ਯਾਰ, ਮੈਂ ਤੇਰੇ ਕੋਲ ਆਉਂਦਾ ਸੀ ਕਹੀ ਲੈਣਾ, ਮੈਂ ਕਹੀ ਲਿਆਵਾਂ।
ਹੋਰ
ਮੇਰੇ ਸਾਲੇ ਦਾ ਚੱਕਰ ਜੀ ਆਈ ਜਾਂਦੇ ਆ ਯਾਰ, ਕੰਧ ਜੀ ਨਾਲ ਹੀ ਖੜਨ ਨੂੰ ਜੀ ਕਰਦਾ।
ਭਾਂ ਦਾ ਕੋਈ ਖਾ ਹੋਇਆ ਤੇਰਾ ਕਿਹੜਾ ਛੱਡਦਾ, ਕੁਛ ਖਾ ਗਿਆ ਹੋਵੇਗਾ।
ਨਾ ਦੇਖ, ਮੈਂ ਭੁੱਕੀ ਖਾਨਾ, ਉਹ ਸਾਰੇ ਪਿੰਡ ਨੂੰ ਪਤਾ।
ਹਾਂ, ਭੁੱਕੀ ਖਾਣਾ ਤੂੰ।
ਉਹ ਅੱਜ ਉਹ ਬੱਬੂ ਨੇ ਹੈਗਾ ਯਾਰ, ਉਹ ਮਿਲਿਆ ਸੀ।
ਅੱਛਾ,
ਮੈਨੂੰ ਕਹਿੰਦਾ ਆਹ ਖਾ, ਇੱਕ ਕੈਪਸੂਲ ਜਿਹਾ ਦੇਤਾ।
ਉਹ ਚਿੱਟਾ ਜਿਹਾ?
ਹਾਂ ਹਾਂ, ਉਹ ਲਾਲ ਜਿਹਾ ਤੇ ਚਿੱਟਾ ਜਿਹਾ।
ਓਏ ਉਹ ਨਾ ਖਾਇਆ ਕਰ, ਉਹਦਾ ਬਾਹਲੀ ਮਾੜੀ ਚੀਜ਼ ਐ।
ਕੀ ਹੈ ਉਹਦੇ ਯਾਰ?
ਪਤਾ ਨਹੀਂ ਕੀ ਐ,
ਉਹਨੇ ਕੀ ਕੀਤਾ ਨਾ, ਮੈਨੂੰ ਦੋ ਖਵਾ ਤੇ।
ਛੇਤੀ ਮਰ ਜਾਏਗਾ।
ਮਰਨ ਆਖਿਆ, ਬੜਾ ਆਖਿਆ ਯਾਰ, ਮੈਂ ਉਹਦਾ ਨੇੜੇ ਆ ਤੂੰ।
ਏਦੂ ਤਾਂ ਭੁੱਕੀ ਖਾ ਲਿਆ ਕਰ।
ਮੈਂ ਤਾਂ ਭੁੱਕੀ ਖਾਨਾ। ਅੱਜ ਤਾਂ ਕਹਿੰਦਾ ਮੈਂ ਘਰੇ ਆਇਆ ਭੱਜ ਕੇ, ਮੈਂ ਕਿਹਾ ਭੈਣ ਪਤਾ ਲੱਗ ਜੂ। ਤੇ ਅੱਜ ਨਾ ਮੈਂ ਉਹਨੇ ਖਵਾਦਾ ਖੜਾ ਸੀ ਉੱਥੇ।
ਤੇ ਹੁਣ ਭਾਂ ਦਾ ਘਰੇ ਵੀ ਤੇਰੇ ਛਿੱਤਰ ਪੈਣਗੇ।
ਘਰੇ ਤਾਂ ਯਾਰ ਪੁੱਛਣਾ, ਅੱਗੇ ਬੇਇੱਜ਼ਤੀ ਕੀਤੀ ਆ। ਮੇਰੀ ਗੱਲ ਸੁਣ, ਮੇਰੀ ਨਾ ਮੋਟਰ ਚੱਲੀ ਜਾਂਦੀ ਆ ਯਾਰ, ਹਰੇ ਵਾਲੇ ਨੂੰ ਪਾਣੀ ਲਾਈ ਜਾਂਦਾ ਸੀ। ਤੂੰ ਖੇਤੇ ਆਏਂਗਾ ਹੁਣ?
ਮੈਂ ਖੇਤ ਜਾਊਂਗਾ, ਹਾਂ, ਹਰਾ ਲਿਆਉਂ ਵੱਢ ਕੇ।
ਮੈਥੋਂ ਤਾਂ ਨਹੀਂ ਉੱਪੜਿਆ ਜਾਣਾ।
ਅੱਛਾ,
ਤੂੰ ਨਾ ਮੋਟਰ ਬੰਦ ਕਰਦੀ ਯਾਰ, ਹਜੇ ਘੰਟਾ ਤਾਂ ਹੋਰ ਚੱਲ ਜੂਗਾ ਹਰੇ ਵਾਲਾ ਵਾਹਣ।
ਕੋਈ ਨਾ, ਮੈਂ ਦੇਖ ਕੇ ਕਰ ਦੂੰ ਬੰਦ।
ਤੇ ਮੈਂ ਕਿੰਦਰ ਕੇ ਘਰੇ ਜਾਇਆ ਵਾਂ।
ਓਏ ਤੂੰ ਐ ਕਰ, ਹੁਣ ਕੋਈ ਪੈਗ ਸ਼ੈਗ ਲਾ ਲਾ, ਨਸ਼ਾ ਉਤਰ ਜੂਗਾ।
ਉਹਦੇ ਨਾਲ ਉਤਰੂ?
ਹਾਂ, ਉਤਰ ਜੂਗਾ ਉਹਦੇ ਨਾਲ। ਹੈਂ,
ਤੂੰ ਮੇਰੀ ਗੱਲ ਤਾਂ ਸੁਣ।
ਤੂੰ ਤਾਂ ਪਤੰਦਰਾ ਐਂ ਲੱਗਦਾ ਜਿਵੇਂ ਖਾਸੇ ਖਾਦੇ ਹੁੰਦੇ ਆ ਯਾਰ।
ਨਾ, ਉਹਨੇ ਦੋ ਦਿੱਤੇ ਸੀ, ਇੱਕ ਬਾਅਦ ਚ ਦੇ ਰਹੇ, ਉਹ ਮੈਂ ਘਰੇ ਪਾਣੀ ਨਾ ਖਾ ਗਿਆ ਕੇ।
ਐਂ ਤਾਂ ਫੇਰ ਤਾਂ ਮਰੀ ਸਮਝ ਤੂੰ, ਜੇ ਇੰਨੇ ਇੰਨੇ ਖਾਣ ਲੱਗ ਗਿਆ, ਉਹਦਾ ਬਾਹਲੀ ਮਾੜੀ ਚੀਜ਼ ਐ।
ਅੱਜ ਹੀ ਖਾਧੇ ਆ। ਤੇ ਮੇਰੀ ਇੱਕ ਗੱਲ ਦੱਸੀ, ਕਹਿੰਦਾ ਸਾਡਾ ਘਰ ਜਾ ਕਿਹੜੇ ਪਾਸੇ ਹੈ ਯਾਰ?
ਤੈਨੂੰ ਘਰ ਦਾ ਵੀ ਨਹੀਂ ਪਤਾ?
ਯਾਰ ਮੈਂ ਜਾਂਦਾ ਸੀ, ਕਿੰਦਰ ਕੇ ਘਰੇ ਜਾਂਦਾ ਸੀ। ਕਿੰਦਰ ਦਾ ਘਰ ਪਤਾ ਤੈਨੂੰ?
ਉਹ ਤਾਂ ਉੱਧਰ ਰਹਿ ਗਿਆ।
ਤੂੰ ਕੌਣ ਆ?
ਮੈਨੂੰ ਜਾਣਦਾ ਹੀ ਨਹੀਂ।
ਤੂੰ ਕਿੰਦਰੀ ਆ?
ਹਾਂ ਹਾਂ।
ਮੈਂ ਜਾਣਦਾ।
ਫਿਰ ਭਾਂ ਦਾ ਕਹਿੰਦਾ ਮੈਂ ਇੱਕ ਖਾਦਾ ਯਾਰ, ਮੈਨੂੰ ਤਾਂ ਲੱਗਦਾ ਬਾਬਾ ਲਾ ਗਿਆ ਬਾਬਾ ਨੂੰ ਦਾ ਤੂੰ।
ਸਾਡੇ ਘਰੇ ਛੇਤੀ ਮੈਨੂੰ।
ਤੁਹਾਡਾ ਘਰ ਕਿੱਧਰ ਹੈ? ਇੱਧਰ ਹੈ ਉਹਦਾ।
ਚੱਲ ਫਿਰ।
ਉਹ ਇੱਧਰ ਹੈ, ਇੱਧਰ ਆ, ਇੱਧਰ ਆ ਜਾ।
ਚੇਡਾ ਨਾ ਕਰ ਯਾਰ।
ਆ ਜਾ, ਨਾਲੇ ਤੇਰੇ ਪੈਣਗੀਆਂ ਅੱਜ, ਦੇਖੂਗਾ ਮੈਂ।
ਨੀ ਮੈਂ ਮਰ ਜਾ, ਇਹਦੀਆਂ ਨੀਂਦਾਂ ਹੀ ਨਹੀਂ ਉਤਰਦੀਆਂ, ਪਤਾ ਨਹੀਂ ਸੁੱਤਾ ਹੀ ਰਹਿੰਦਾ ਸਾਰਾ ਦਿਨ। ਉੱਠ ਖੜ ਲੈ, ਕੰਨ ਤੇ ਜੂੰ ਨਹੀਂ ਸਰਕਦੀ। ਦੇ ਉੱਠ ਖੜ, ਮੈਂ ਆਖੀ ਐਨੀ ਐ।
ਤੇਰੀ ਮਾਂ ਨੂੰ ਕਿਹੜਾ ਓਏ?
ਕਿਹਨੂੰ ਦਿੰਨਾ ਗਾਲ ਜੀ? ਹੁਣ ਕੱਢ।
ਉਹ ਆ ਗਿਆ, ਕਿੰਦਰ ਆ ਗਿਆ।
ਮੇਰੀ ਗੱਲ ਸੁਣ ਲੈ, ਆ ਤੂੰ ਤਾਂ ਜਾਂਦਾ ਸੀ ਕਹੀ ਲੈਣ ਤੇ ਇੱਥੇ ਪੈ ਗਿਆ ਮੌਜਾਂ ਨਾਲ। ਕਿੱਥੇ ਤੇਰੀ ਕਹੀ, ਕਿੱਧਰ ਗਿਆ ਸੀ ਤੂੰ?
ਚੌਂਦੀ ਜਿਹੀ ਲੱਗੀ ਪਈ ਆ।
ਲੱਗੀ ਪਈ ਐ ਚਾਹੁੰਦੀ, ਕੀ ਝੁਲਸਿਆ?
ਪਤਾ ਨੀ ਕੀ ਹੋਈ ਜਾਂਦਾ ਕੁਛ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਹੋਈ ਜਾਂਦਾ ਤੈਨੂੰ ਕੁਛ। ਆ ਬੁੜੀ ਜੀ ਨੂੰ ਕਹਿ ਦੇ ਅੱਜ ਜੀਤੋ ਕੋਲੇ ਜਾ ਜਾ, ਮੇਰੀਆਂ ਚੁਗਲੀਆਂ ਕਰਦੀ ਆ, ਮੈਂ ਤਾਂ ਉੱਤੋਂ ਫੜ ਲਈਆਂ ਅੱਜ।
ਉਹ ਮਾਂ, ਆਪਣੀ ਮਾਂ, ਉਹ ਆਏ ਨਾ ਬੋਲਿਆ ਕਰ।
ਜੇ ਮਾਂ ਕੀ ਫਿਰ ਤੇਰੀਆਂ ਚੁਗਲੀਆਂ ਨਹੀਂ ਕਰਦੀ? ਨਾਲ ਤੇਰੇ ਚ ਤਾਂ 100 ਆਇਆ ਵਾ, ਮੇਰੀਆਂ ਕੋ ਕਰਦੀ ਆ? ਤੈਨੂੰ ਤਾਂ ਨਹੀਂ ਕਹਿੰਦੀ ਮੇਰਾ ਪੁੱਤ ਗੋਲੀਆਂ ਖਾਂਦਾ, ਨਸ਼ੇ ਕਰਦਾ।
ਉਹ ਤੂੰ ਮੈਂ ਗੋਲੀਆਂ ਕਿਤੇ ਖਾਧੀਆਂ ਨੇ?
ਕਾਨੂੰਨ ਨਹੀਂ ਖਾਧੀਆਂ ਬੇ, ਸਾਰੇ ਨਾ ਝੂਠਾਂ ਦੇ ਪੱਟੇ ਪਏ ਹੋ। ਆ ਤੇਰੀ ਮਾਂ ਵੀ ਮਿੰਟ 'ਚ ਮੁੱਕਰ ਗਈ, ਨਾਲੇ ਮੈਂ ਉੱਤੇ ਵਾਗੀ ਗੱਲਾਂ ਕਰਦੀਆਂ ਦੇ, ਜੀਤੋ ਵੀ ਮੁੱਕਰ ਗਈ ਤੇ ਬੁੜੀ ਵੀ ਮੁੱਕਰ ਗਈ।
ਅੱਛਾ।
ਅੱਛਾ, ਨਾਲੇ ਹੋਰ।
ਫਿਰ ਉਹ ਮੁੱਕਰੀ ਗਏ ਸਾਰੇ, ਫਿਰ ਤਾਂ ਰੌਲਾ ਹੀ ਨਹੀਂ ਰਿਹਾ।
ਹੁਣ ਜਾਣ ਦੀ ਜ਼ਬਾਨ ਵੀ ਨਹੀਂ ਪਲਟਦੀ ਹੈਗੀ, ਤੇ ਮੈਂ ਉੱਲ ਉੱਲ ਲਾਈ ਐ ਨੇ।
ਨਾ ਆਏਗਾ ਨਾ ਵੀ ਜਦੋਂ ਮੰਨ ਲਾ ਮੁੱਕਰ ਗਏ, ਫਿਰ ਰੌਲਾ ਕਾਹਦਾ?
ਰੌਲਾ ਕਾਹਦਾ? ਤੇਰੇ ਕੰਨ ਕਿੱਧਰ ਨੇ? ਗੱਲ ਵੀ ਨੀ ਢਿੱਡਾ ਕੇ ਕੰਨ ਆ।
ਪਾਣੀ ਤਾਂ ਲਾ ਆਵਾਂਗੇ, ਪਾਣੀ ਦਾ ਗੱਲ ਹੀ ਕੁਛ ਨਹੀਂ, ਪਾਣੀ ਦਾ ਮੈਂ
ਲਾ ਕੇ ਆਊਗਾ ਇਹ ਪਾਣੀ, ਤੇ ਵੱਡਿਆਂ ਦੇ ਗਲ ਪਈਆਂ। ਬੇ ਮੈਂ ਤੈਨੂੰ ਕੀ ਕਹੀ ਜਾਨੀ ਆ, ਦੱਸ ਮੈਨੂੰ ਕੀ ਕਿਹਾ ਭਲਾ ਮੈਂ?
ਤੂੰ ਕਹੇ ਖੇਤ ਨਹੀਂ ਗਿਆ ਤੂੰ, ਮੈਂ ਖੇਤ ਜਾਣਾ ਮੜੇ।
ਹੋਏ ਵੱਢਣ ਜੋਕਰਾ, ਕਹੀ ਤਾਂ ਐ ਨੀ ਵੀ ਤੇਰੀ ਮਾਂ ਜੀਤੋ ਕੋਲ ਜਾ ਕੇ ਮੇਰੀਆਂ ਚੁਗਲੀਆਂ ਕਰਦੀ ਆ।
ਅੱਛਾ, ਫਿਰ ਤੂੰ ਆਇਆ ਕਹਿਣਾ।
ਐ ਕਹਿ ਨਾ, ਸਮਝਾ ਲੈ ਬੁੜੀ ਜੀ ਨੂੰ, ਫੇਰ ਨਾ ਆਖੀ।
ਅੱਛਾ।
ਹਾਂ।
ਜੀਤੋ ਕੌਣ ਆ?
ਦੇਖ ਲੈ ਬੇ, ਰਹਿਣਾ ਕਿੱਥੇ ਆ? ਕੋਈ ਕੈਨੇਡਾ ਤਾਂ ਨੀ ਰਹਿੰਦਾ, ਪਿੰਡ 'ਚ ਹੀ ਰਹਿਣਾ ਹੈ, ਤੈਨੂੰ ਜੀਤੋ ਦਾ ਨਹੀਂ ਪਤਾ?
ਅੱਛਾ।
ਪਤਾ ਨਹੀਂ ਢਹਿ ਜਾਣੇ ਨੇ ਕੀ ਝੁਲਸਿਆ ਕੀ ਨਾ, ਦਿਮਾਗ ਹੀ ਨਹੀਂ ਇਹਦਾ ਸੈਂਟਰ 'ਚ ਹੈਗਾ।
ਮੇਰੀ ਗੱਲ ਸੁਣ ਲੈ, ਬੰਦੇ ਦੇ ਨਹੀਂ ਮਾਰਦੇ ਹੁੰਦੇ, ਪਾਪ ਲੱਗੂ, ਪਾਪ ਨੇ ਪਾਪ।
ਬੇ ਜੇ ਬੰਦਾ ਹੋਵੇਂ ਤਾਂ ਪਾਪ ਲੱਗੇ, ਤੂੰ ਤਾਂ ਗਧਿਆਂ ਨਾਲੋਂ ਵੀ ਭੈੜਾ ਹੈ। ਬੰਦਿਆਂ ਨੇ ਹੀ ਮਾਰਦੇ ਹੁੰਦੇ।
ਹਾਂ, ਤੂੰ ਕਿਵੇਂ ਐਂ?
ਤੈਂ ਮੈਥੋਂ ਕੀ ਲੈਣਾ ਆ? ਬੁੜੀ ਜੀ ਨਾਲ ਗੱਲ ਕਰ ਲਈ ਤੇ ਲੋੜ ਨਹੀਂ ਹੈਗੀ ਇਹਦੀ ਚੁਗਲੀਆਂ ਚਗਲੀਆਂ ਕਰਨ ਦੀ। ਫੇਰ ਨਾ ਮੈਨੂੰ ਆਖੀ, ਮੈਂ ਤਾਂ ਗੁੱਤ ਪੱਟ ਕੇ ਹੱਥ 'ਚ ਫੜਾ ਦੂੰ ਦੋਨਾਂ ਜਣੀਆਂ ਦੀ ਫਿਰ।
ਵਾਲਾ ਨਾ ਬੋਲ, ਮੈਂ ਖੌਂਸੜਾ ਲਾ ਲੂੰ ਮੇਰੇ ਸਾਲ ਦੀ।
ਆ ਖੌਂਸੜਾ ਲਾਇਆ ਤਾਂ ਹੈਗਾ ਸੀ, ਵੱਜਿਆ ਤਾਂ ਹੈ ਨਹੀਂ। ਲਾ ਲੂ ਇਹ ਖੌਂਸੜਾ। ਮੈਂ ਤੂੰ ਟਿਕ ਜਾਵੇ, ਹੋਰ ਨਾ ਮੈਥੋਂ ਕਰਾਈ ਪਾਇਆ ਰੁੜ ਜਾਣਾ ਸਿੱਧਾ ਹੋ ਕੇ।
ਘੱਟ ਤੇਰੀ ਮਾਂ ਖੜ ਨਾ ਜੰਨੀ ਆ।
ਕਿੱਥੇ ਦਿਮਾਗ ਖਾਦਾ। ਜਾਨੀਆਂ ਨਾਲੇ ਹੋਰ।
ਅਜੇ ਡਰ ਗੱਲਾਂ ਕਿਹੜੀਆਂ ਕਰਦੇ ਆ? ਅਜੇ ਤਾਂ ਖਾਧਾ ਹੀ ਹੋਇਆ ਕੁਛ ਆ। ਇਹ ਸਾਲੇ ਜੇ ਮੋਰ ਬਣਾ ਦੂੰ ਮੋਰ ਹੈ, ਗੱਲ ਕਿਹੜੀ ਕਰਦਾ?
ਭਾਈ ਮੈਨੂੰ ਵੀ ਪਤਾ ਲੱਗ ਗਿਆ ਓਏ, ਤੇਰੀ ਨਹੀਂ ਚੱਲਦੀ ਇੱਥੇ।
ਗੱਲ ਸੁਣ ਲੈ।
ਉਹ ਬਸ।
ਬਸ ਕਰੀ, ਉਹ ਡਾਕ ਬਣ ਗਈ ਡਾਕ।
ਆਹੋ ਦੇਖੀ ਮੈਂ ਡਾਂਗ ਤੇਰੀ ਸਿੱਧੀ ਜਾਂਦੀ ਸੀ ਅੰਦਰ।
ਹਾਂ, ਗੱਲ ਸੁਣ ਲੈ ਮੇਰੀ ਭੈਣ ਮੇਰੀ ਏ, ਮੈਂ ਤਾਂ ਧੂੜ ਕਰ ਰਿਹਾ ਧੂੜ ਨਿਕਲ।
ਜੇ ਆ ਗਈ ਨਾ ਦੇਖ ਲਾ, ਨਾ ਤੇਰਾ ਕੁਛ ਬਚਣਾ ਨਾ ਮੇਰਾ।
ਤੂੰ ਹੀ ਡਰ, ਮੈਂ ਤਾਂ ਮੇਰੇ ਸਾਹ ਦਾ ਉਹੀ ਨਹੀਂ ਡਰਦਾ।
ਮੈਂ ਤਾਂ ਆਪ ਨਹੀਂ ਡਰਦੀ। ਤੂੰ ਤਾਂ ਤੇਰੇ ਤਾਂ ਪਤਾ ਲੱਗ ਗਿਆ ਜਿਹੜਾ ਅੱਜ ਮੋਰ ਬਣਾਇਆ ਤੂੰ ਉਹਦਾ।
ਹਾਂ, ਦੇਖ ਗਈ ਨਾ।
ਉਹਦਾ ਕੋਈ ਪਤਾ ਨਹੀਂ ਆ ਜੇ, ਦੇਖ ਲਾ, ਨਾ ਤੂੰ ਇੱਧਰ ਜੋਗਾ ਨਾ ਉੱਧਰ ਜੋਗਾ।
ਕੋਈ ਨਾ, ਆ ਜਾਂਦੇ।
ਠੀਕ ਆ ਤੂੰ?
ਪਾਣੀ ਪਾਣੀ।
ਠੀਕ ਆ?
ਹਾਂ, ਠੀਕ ਹੈ, ਪਾਣੀ ਪਾਣੀ।
ਮੰਗ ਲਾ ਉਹਦੀ ਪਾਣੀ, ਦੇਖ ਲੈ ਤੈਨੂੰ ਚਾਹ ਵੀ ਪਿਆਜੂ ਨਾਲ।
ਕਹਿੰਦੇ ਆ ਕੇ ਮੇਰੇ ਨਾਲ ਤੰਗ ਆ ਮੈਂ ਤਾਂ।
ਸੌ ਗਿਆ ਬਾਈ? ਆ ਗਈ ਉਹ, ਉਹ ਆ ਗਈ।
ਹਾਂ, ਪਾਣੀ ਵੱਢਾਂਗੇ ਪਾਣੀ, ਹਾਂ।
ਉਹ ਆ ਗਈ, ਮੈਂ ਤੈਨੂੰ ਦਊ ਤਨੀ ਸੜੀ। ਤੂੰ ਕਿਹੜਾ ਡਰਦਾਂਗਾ ਹੁਣ ਕਿ ਉੱਠਦਾਂਗਾ?
ਚਾਚਾ ਕੌਣ ਆ?
ਉਹੀ ਸੀ।
ਨਾ ਨਾ, ਠੀਕ ਹੈ ਮੈਂ।
ਹਾਂ।
ਮੈਂ ਕਿਹਾ ਤੂੰ ਬੁਲਾਇਆ।
ਮੈਂ ਤਾਂ ਕੋਈ ਨੀ ਬੁਲਾਇਆ, ਉਹ ਆਉਣ ਵਾਲੀ ਹੈ, ਦੇਖ ਲੈ ਤੂੰ।
ਤੂੰ ਪਾਣੀ।
ਤੜਕੀ ਨਿਕਲ ਜਾਂਦਾ ਘਰੋਂ, ਨਾ ਦੇਖੇ ਵੀ ਕੋਈ ਕੰਮ ਧੰਦਾ ਹੈਗਾ ਕਿ ਨਾ ਕਰਨ ਵਾਲਾ। ਸਾਰਾ ਮੈਨੂੰ ਕੱਲੀ ਨੂੰ ਸਿਆਪਾ ਕਰਨਾ ਪੈਂਦਾ, ਪਸ਼ੂਆਂ ਦਾ ਵੀ ਤੇ ਘਰ ਦਾ ਵੀ।
ਕੀ ਬੁੜ ਬੁੜ ਲਾਈ ਐ? ਚਾਹ ਬਣਾ ਲਾ ਘੁੱਟ, ਫਿਰ ਪਾ ਦਿਆਂਗੇ ਨੀਰਾ।
ਕੌਫੀ ਨਾ ਬਣਾਦਾ?
ਅਖੇ ਕੌਫੀ ਨਾ ਬਣਾ ਦੇ, ਚਾਹ ਦਾ ਟਾਈਮ ਨਹੀਂ।
ਆ ਗਿਆ ਹੁਣ ਕੌਲੇ ਕੱਸ ਕੇ?
ਖੇਤੋਂ ਆਇਆ, ਕੌਲੇ ਕੱਸ ਕੇ ਕਿਉਂ ਆਇਆ?
ਮੈਥੋਂ ਨਹੀਂ ਬਣਦੀ, ਜਾ ਕੇ ਬਣਾ ਲਾ। ਸਾਰਾ ਕੰਮ ਕਰੀ ਜਾਂਦੀ ਆਂ ਕੱਲੀ ਜਾਣੀ ਘਰ ਦਾ, ਨਾਲ ਕਰਾ ਦਿਆ ਕਰ, ਡੱਕਾ ਤੜਾ ਦਿਆ ਕਰ ਮਾੜਾ ਮੋਟਾ।
ਤੇ ਹੋਰ ਖੇਤ ਦਾ ਮੈਂ ਇਕੱਲੇ ਹੀ ਕਰਦਾ? ਖੇਤ ਮੇਰੇ ਨਾਲ ਕਰਾਉਣੀ ਆ ਤੂੰ?
ਨਾ ਬੁੜੀਆਂ ਖੇਤ ਦਾ ਕੰਮ ਕਰਦੀਆਂ ਹੁੰਦੀਆਂ ਨੇ?
ਸਾਰਾ ਕੁਝ ਹੀ ਕਰਦੀਆਂ, ਫਿਰ ਘਰੇ ਤੂੰ ਕਰਦੀ ਆ, ਖੇਤ ਮੈਂ ਕਰਦਾ।
ਖੇਤ ਮੈਂ ਕਰਦਾ, ਫਿਰ ਮੇਰੇ ਵਾਸਤੇ ਕੱਲੀ ਵਾਸਤੇ ਕੰਮ ਕਰਦਾ ਨਾ ਖੇਤ ਤੂੰ।
ਫਿਰ ਚਾਹ ਬਣਾ, ਨੀਰਾ ਪਾ ਦਿਆਂਗੇ।
ਮੈਥੋਂ ਨਹੀਂ ਬਣਦੀ ਹੈਗੀ ਚਾਹ, ਇੱਕ ਵਾਰੀ ਕਹਿਤਾ, ਇੱਕ ਚਾਹ 10 ਵਾਰੀ ਕਹਾ ਲੈ, ਮੈਥੋਂ ਨਹੀਂ ਬਣਦੀ ਹੈਗੀ।
ਬਣਦੀ ਨੀ ਨਾਲੇ। ਹੋਰ ਕੌਣ ਬਣਾਊਗਾ?
ਮੈਨੂੰ ਨਹੀਂ ਪਤਾ ਕੌਣ ਬਣਾਊਗਾ, ਪਰ ਮੈਥੋਂ ਤਾਂ ਬਣਦੀ ਨਹੀਂ ਹੈਗੀ, ਕੇਰਾ ਕਹਿਤਾ ਤੈਨੂੰ।
ਜੇ ਪੈਣ ਲੱਗ ਗਈਆਂ ਤੂੰ ਭੱਜ ਕੇ ਬਣਾਏਂਗੀ।
ਆ ਜਾ, ਹੱਥ ਲਾ ਕੇ ਦੇਖ ਲੈ ਤੂੰ ਮੇਰੇ।
ਉਹ ਮੈਂ ਜਾਣ ਕੇ ਨਹੀਂ ਹੱਥ ਚੱਕਦਾ ਵੀ ਚੱਲ ਕਾਹਨੂੰ ਕਾਹਨੂੰ।
ਜਾਣ ਕੇ ਨਾ ਚੱਕ ਕੇ ਦੇਖ ਲੈ, ਪਤਾ ਲੱਗ ਜੂ ਫੇਰ।
ਉਹ ਦੇਖ ਲੈ ਕਰਤਾਰਾ ਇੰਨੀ ਭੁੱਕੀ ਖਾਂਦਾ, ਮੈਂ ਭੁੱਕੀ ਤਾਂ ਨਹੀਂ ਖਾਂਦਾ।
ਫਿਰ ਮੈਂ ਕੀ ਕਰਾਂ? ਤੂੰ ਖਾ ਲਿਆ ਕਰ, ਮੂਤ ਤਾਂ ਪੀਣਾਗਾ, ਭੁੱਕੀ ਵੀ ਖਾ ਲਿਆ ਕਰ।
ਉਹ ਮੈਂ ਪੈਸੇ ਲਾ ਕੇ ਉਹਦਾ ਮੈਂ ਯਾਰ ਦੋਸਤ ਸੱਦ ਲੈਂਦੇ ਨਾ, ਖੇਤ ਉੱਥੇ ਲਾ ਆਉਣੇ ਆ ਘੁੱਟ।
ਪਤੀ ਆ ਮੈਨੂੰ ਕਿਹੜੇ ਯਾਰ ਦੋਸਤ ਸਾਦੇ ਆ।
ਕਿੱਦੇ ਲਾਇਆ ਪੈਸੇ ਮੈਂ? ਉਹ ਤਾਂ ਚੜੀ ਜਾਂਦੀ ਆ ਸਿਰ ਸਿਰ।
ਸਿਰ ਤਾਂ ਮੈਂ ਚੜੀ ਨਹੀਂ, ਜੇ ਚੜ ਗਈ ਨਾ ਫਿਰ ਤੈਨੂੰ ਲੱਗ ਜੂ ਪਤਾ। ਉਹ ਮੀਤੋ ਦੇਖ ਲੈ, ਡੱਕਾ ਨਹੀਂ ਤੋੜਦੀ ਹੈਗੀ ਘਰੇ, ਫੇਰ ਵੀ ਇੱਕ ਚੀਜ਼ ਮੰਗਦੀ ਆ, 10-10 ਚੀਜ਼ਾਂ ਮਿਲਦੀਆਂ ਨੇ ਉਹਨੂੰ।
ਉਹ ਦੇਖ ਲੈ ਨਾਲੇ 5000 ਦੀ ਭੁੱਕੀ ਖਾਂਦਾ ਉਹ।
ਫਿਰ ਤੂੰ ਖਾ ਲਿਆ ਕਰ।
ਆ ਕੇ ਤੂੰ ਖਾ ਲਿਆ ਕਰ, ਫਿਰ ਦਾ ਮੂੰਹ ਨਹੀਂ ਰਹਿਣਾ।
ਮੇਰਾ ਤਾਂ ਇਹੀ ਮੂੰਹ ਰਹੂਗਾ, ਦੱਸਤਾ ਤੈਨੂੰ। ਮੈਥੋਂ ਨੀ ਚਾਹ ਚੂ ਬਣਦੀ, ਬਣਾ ਲੈ ਜਾ ਕੇ।
ਤੇ ਉਹਦੀਆਂ ਉਹ ਗਈ ਹੋਵੇਂਗੀ ਉਹਦੇ ਕੋਲੇ ਹਨਾ?
ਕਿਹਦੇ ਕੋਲੇ ਗਈ ਹੋਊਂਗੀ?
ਸੁਣ ਕੇ ਆਈ ਹੋਵੇਂਗੀ ਸਾਰੀਆਂ, ਤਾਂ ਹੀ ਤਾਂ ਬੋਲਣ ਲੱਗ ਗਈ।
ਤਾਈ ਆਈ ਸੀ ਮੇਰੇ ਕੋਲੇ ਵਿਚਾਰੀ, ਦੱਸ ਕੇ ਗਈ ਹੈ ਸਾਰਾ ਕੁਛ। ਅੱਜ ਨਾ ਵਿਚਾਰੀ ਚਾਹ ਬਣਾਉਂਦੀ ਸੀਗੀ, ਟੋਪੀ ਹੱਥ 'ਚ ਫੜ ਲਿਆ। ਚੰਗੀਆਂ ਗੱਲਾਂ ਉਹਦੀਆਂ।
ਚੰਗਾ ਨੀਰਾ ਪਾ ਦੇ, ਮੈਂ ਚਾਹ ਹੀ ਨਹੀਂ ਪੀਂਦਾ।